ਮੇਰਾ ਨਾਮ ਮਖਤੂਲ ਸਿੰਘ ਪਿੰਡ ਬਾਸਰ ਕੇ ਗਿੱਲਾਂ ਜ਼ਿਲ੍ਹਾ ਅੰਮ੍ਰਿਤਸਰ ਸਰ ਹਾਂਜੀ ਸਰ 4 ਸਾਲ ਪਹਿਲਾਂ ਤੁਸੀਂ ਬੋਡੀ ਸਰਵਿਸ ਪੈਕ ਯੂਜ਼ ਕੀਤਾ ਸੀ ਹਾਂਜੀ ਪਹਿਲਾਂ ਵਾਲੀ ਵੀਡੀਓ ਵੀ ਤੁਹਾਡੀ ਬਣੀ ਹੋਈ ਹੈ 4 ਸਾਲ ਪਹਿਲਾਂ ਦੀ ਹਾਂਜੀ ਤੇ ਅੱਜ ਆਪਾਂ 4 ਸਾਲਾਂ ਬਾਅਦ ਦੁਬਾਰਾ ਮਿਲ ਰਹੇ ਹਾਂ ਤੁਹਾਨੂੰ ਠੀਕ ਹੈ ਤੇ ਕੀ ਕੀ ਪ੍ਰੋਬਲਮਾਂ ਸੀ ਜੀ 4 ਸਾਲ ਪਹਿਲਾਂ ਬੋਡੀ ਸਰਵਿਸ ਪੈਕ ਪੀਣ ਨਾਲ ਕੀ ਕੀ ਠੀਕ ਹੋਇਆ ਔਰ ਅੱਜ ਕੰਡੀਸ਼ਨ ਕੀ ਹੈ ਤੁਹਾਡੀ 4 ਸਾਲ ਪਹਿਲਾਂ ਮੇਰੀ ਇਹੋ ਜੀ ਕੰਡੀਸ਼ਨ ਸੀ ਕਿ ਮੈਂ ਤੁਰ ਨਹੀਂ ਸਕਦਾ ਮੰਜੇ ਤੇ ਪਿਆ ਹੋਇਆ ਸੀ ਮੇਰੇ ਪੈਰਾਂ ਤੇ ਲੱਤਾਂ 'ਚ ਸੋਜਾਂ ਪਈਆਂ ਹੋਈਆਂ ਸਨ ਸਾਹ ਮੈਨੂੰ ਜੜਦਾ ਸੀ weight ਮੇਰਾ ਡੇਡ ਪੰਡਲ ਤੋਂ ਉੱਪਰ ਸੀ ਤਾਂ ਬਿਲਕੁਲ ਮੈਂ ਇੱਕ ਮਿੱਟੀ ਵਾਂਗੂ ਪਿਆ ਹੋਇਆ ਸੀ ਤੇ ਜਦੋਂ ਮੈਂ ਬਾਡੀ ਸੈਂਸ ਜੂਸ ਵਰਤੇ ਤਿੰਨਾ ਮਹੀਨੇ 100 ਦਿਨ ਦਾ ਕੋਰਸ ਕਰਕੇ ਮੇਰੇ ਇਹ ਵੀ ਕਰਕੇ ਸਾਰੀਆਂ ਪ੍ਰੋਬਲਮਾਂ ਦੂਰ ਹੋ ਗਈਆਂ ਮੈਨੂੰ ਹੁਣ ਨਾ ਕਦੀ ਸੋਜਾਂ ਪਈਆਂ ਨੇ ਨਾ ਕਦੀ ਸਾਹ ਜੜਦਾ ਮੇਰਾ weight ਵੀ 40 ਕਿਲੋ ਹੁਣ ਤੱਕ ਘਟ ਚੁੱਕਾ ਵਾ ਤੇ ਬਿਲਕੁਲ ਸਰੀਰ ਦੇ ਵਿੱਚ ਜਾਨ ਜੀ ਪੈ ਗਈ ਆ ਵਧੀਆ ਜ਼ਿੰਦਗੀ ਜੀ ਰਹਿਆ ਹਾਂ ਹਾਂਜੀ ਮਤਲਬ 4 ਸਾਲ ਤੋਂ ਤੁਸੀਂ ਯੂਜ਼ ਕੀਤਾ 4 ਸਾਲ ਪਹਿਲਾਂ 4 ਸਾਲ ਪਹਿਲਾਂ ਅੱਜ ਵੀ ਤੁਸੀਂ ਬਿਲਕੁਲ ਓਕੇ ਬਿਲਕੁਲ ਓਕੇ ਹਾਂਜੀ ਤਾਂ ਕਾफी ਪਰਿਵਾਰ ਤੁਹਾਡੀ ਨੈਟ ਤੇ ਵੀਡੀਓ ਦੇਖਣਗੇ ਉਹਨਾਂ ਨੂੰ ਬਾਡੀ ਸਰਵਿਸ ਪੈਕ ਦੇ 5 ਜੁੱਸਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਇੱਕ ਸੰਜੀਵਨੀ ਬੂਟੀ ਆ ਬਾਕੀ ਜਿਨ੍ਹਾਂ ਨੂੰ ਕੋਈ ਮਾੜੀ ਮੋੜ ਪ੍ਰੋਬਲਮ ਹੈ ਨਾ ਉਹ ਜ਼ਰੂਰ ਵਰਤੇ ਤਾਂ ਕਿ ਅਸੀਂ ਬਿਮਾਰੀਆਂ ਤੋਂ ਸਾਡਾ ਸਟਕਾਰਾ ਹੋ ਸਕੇ ਅਸੀਂ ਲੰਮੇ ਸਮੇਂ ਤੱਕ ਬਿਮਾਰੀਆਂ ਜਨਾ ਜੀ ਅਸੀਂ ਵਧੀਆ ਜ਼ਿੰਦਗੀ ਜੀਏ ਨਵੀਂ ਜ਼ਿੰਦਗੀ ਜੀਏ ਥੈਂਕ ਯੂ ਸਰ ਪਰ ਸਰ ਤੁਹਾਨੂੰ ਇਹ ਤਾਂ ਨਹੀਂ ਕਹਿ ਕੇ ਦਿੱਤਾ ਸੀ ਵੀ ਤੁਹਾਡੀਆਂ ਇਹ ਬਿਮਾਰੀਆਂ ਠੀਕ ਕਰੂਗਾ ਤੁਹਾਨੂੰ ਤਾਂ ਇਹ ਕਿਹਾ ਸੀ ਵੀ ਇਹ ਤਾਂ ਤੁਹਾਡੇ ਸਰੀਰ ਦੀ ਸਿਰਫ ਸਫਾਈ ਕਰੂਗਾ ਹਾਂ ਕਰੂਗਾ ਹਾਂ ਸਿਰਫ ਸਫਾਈ ਕਰੂਗਾ ਬਿਲਕੁਲ ਬਿਮਾਰੀ ਦੀ ਤਾਂ ਆਪਣੀ ਕੋਈ ਗੱਲ ਹੀ ਨਹੀਂ ਪਰ ਤੁਸੀਂ ਦੱਸ ਰਹੇ ਹੋ ਵੀ ਸਾਡੀਆਂ ਇਹ ਪਰੋਮ ਬਿਮਾਰੀਆਂ ਇਹ ਵੀ ਠੀਕ ਹੋ ਸਕੋਗੀਆਂ ਬਿਲਕੁਲ ਬਿਲਕੁਲ ਧੰਨਵਾਦ ਜੀ ਥੈਂਕ ਯੂ ਸਰ